Jaimastadi, jaisaiji ਦੀ। ਅੱਜ ਦੀ ਜਿਹੜੀ ਵੀਡੀਓ ਆ ਉਹ ਆਪਾਂ jasvirjassi ਜੀ ਦੇ ਬਾਰੇ ਬਣਾਉਣੀ ਆ, ਜਿਨ੍ਹਾਂ ਨੇ ਬਿਆਨ ਦਿੱਤਾ ਡੇਰਾ ਬਾਬਾ ਮੁਰਾਦ ਸ਼ਾਹ ਜੀ ਦੇ ਵੱਲ, ਬਾਬਾ ਮੁਰਾਦ ਸ਼ਾਹ ਜੀ ਨੂੰ ਚੰਗਾ ਮਾੜਾ ਬੋਲਿਆ ਹੈ। ਕੋਈ ਆਪਣੀ ਉਹਨਾਂ ਨਾਲ ਦੁਸ਼ਮਣੀ ਨਹੀਂ ਹੋ, ਆਪਾਂ ਉਹਨਾਂ ਨੂੰ ਕੁਛ ਕਹਿਣਾ ਨਹੀਂ ਹੋ, ਆਪਾਂ ਬਸ ਉਹਨਾਂ ਨਾਲ ਥੋੜ੍ਹੇ ਜਿਹੇ ਆਪਾਂ ਗੱਲਾਂ ਸਾਂਝੀਆਂ ਕਰਨੀਆਂ ਆ ਕਿ ਉਹਨਾਂ ਦੇ ਇੱਕ ਤਾਂ ਹੁੰਦਾ ਬੰਦੇ ਨੇ ਦੇਖਿਆ ਹੋਵੇ ਉੱਥੇ ਇਹ ਹੁੰਦਾ ਤੇ ਉੱਥੇ ਆਹ ਹੁੰਦਾ। ਆਪਾਂ ਅੱਜ ਇਹੀ ਗੱਲ ਕਰਨੀ ਆ jasvirjassi ਦੇ ਬਾਰੇ, ਕਿਹੜਾ ਉਹਨਾਂ ਨੇ ਬਾਬਾ ਮੁਰਾਦ ਸ਼ਾਹ ਜੀ ਦੇ ਬਾਰੇ ਬਿਆਨ ਦਿੱਤਾ ਆ। ਸ਼ੇਅਰ ਕਰ ਦਿਓ ਸਾਰੀ, ਆਪਾਂ ਗੱਲਬਾਤ ਤੁਹਾਨੂੰ ਸ਼ੁਰੂ ਤੋਂ ਸੁਣਾਉਂਦੇ ਆ। ਮੈਂ jasvirjassi ਜੀ ਨੂੰ ਪੁੱਛਣਾ ਚਾਹੁੰਦਾ ਆ ਕਿ ਤੁਸੀਂ ਗਾਇਕੀ ਦੇ ਫੀਲਡ ਵਿੱਚ ਆਏ ਆ ਪਹਿਲਾਂ, ਤੇ ਤੁਸੀਂ ਗਾਇਕੀ 'ਚ ਵੀ ਜਦੋਂ ਆਉਣ ਲੱਗੇ ਤੁਸੀਂ ਆਪਣਾ ਮੁਰਸ਼ਿਦ ਚੁਣਿਆ, ਆਪਣਾ ਗੁਰੂ ਬਣਾਇਆ। ਕਿਹਨੂੰ ਗੁਰੂ ਬਣਾਇਆ ਤੁਸੀਂ ਪਹਿਲਾਂ? ਉਸਤਾਦ ਪੂਰਨ ਸ਼ਾਹ ਕੋਟੀ ਜੀ ਨੂੰ। ਉਸਤਾਦ ਪੂਰਨ ਸ਼ਾਹ ਕੋਟੀ ਜੀ ਕਿੱਥੇ ਜਾਂਦੇ ਸੀ ਸ਼ਾਇਦ ਤੁਹਾਨੂੰ ਪਤਾ ਹੋਵੇ, ਜੇ ਪਤਾ ਆ ਤਾਂ ਫਿਰ ਵੀ ਤੁਸੀਂ ਇੱਦਾਂ ਦੇ ਬਿਆਨ ਦੇ ਨਹੀਂ ਸਕਦੇ, ਕਿਉਂਕਿ ਤੁਹਾਨੂੰ ਉਸ ਟਾਈਮ ਦਾ ਪਤਾ ਹੋਣਾ ਆ। ਤੇ ਮੇਰਾ ਕਿਹਨੂੰ ਮੈਂ ਆਪਣਾ ਗੁਰੂ ਮੰਨਦਾ ਆ, ਜਿਹਨੂੰ ਆਪਣਾ ਮੈਂ ਮੁਰਸ਼ਿਦ ਮੰਨਦਾ ਗਾਇਕੀ ਦੇ ਦੌਰ ਦੇ ਵਿੱਚ, ਉਹ ਉਸਤਾਦ ਪੂਰਨ ਸ਼ਾਹ ਕੋਟੀ ਜੀ, ਉਹ ਸਾਈਂ ਜੀ ਦੇ ਮੁਰੀਦ ਹੋਏ ਨੇ, ਸਾਈਂ ਲਾਡੀ ਸ਼ਾਹ ਜੀ ਦੇ, ਜਿਨ੍ਹਾਂ ਨੂੰ ਤੂੰ ਕਹਿ ਰਿਹਾ ਉਹ ਸਿਗਰਟਾਂ ਪੀਂਦੇ ਆ, ਜਿਹਨਾਂ ਨੂੰ ਤੂੰ ਕਹਿੰਦਾ ਨਸ਼ਾ ਪ੍ਰਮੋਟ ਕਰਦੇ। ਤੇਰਾ ਗੁਰੂ ਹੀ ਉਹਨਾਂ ਦੇ ਕੋਲ ਪਹਿਲਾਂ ਜਾਂਦਾ ਸੀ। ਤੇਰੀ ਪਹਿਲਾ ਸਟੈਪ ਹੀ ਗਲਤ ਆ, ਕਿਹਦੇ ਕਰਕੇ ਤੇਰੀ ਪਹਿਚਾਣ ਬਣੀ ਆ ਨਾ, ਉਸਤਾਦਾਂ ਕਰਕੇ ਪਹਿਚਾਣ ਬਣਦੀ ਆ। ਤੇਰੀ ਪਹਿਲਾ ਸਟੈਪ ਹੀ ਗਲਤ ਸੀ ਤੇ ਤੂੰ ਉਸਤਾਦ ਪੂਰਨ ਸ਼ਾਹ ਕੋਟੀ ਦਾ ਸ਼ਾਗਿਰਦ ਬਣਿਆ। ਤੇ ਆਹ ਵੀਡੀਓ ਸੁਣ ਲਓ ਤੁਸੀਂ ਪੂਰਨ ਸ਼ਾਹ ਕੋਟੀ ਜੀ ਦੀ, ਕੀ ਕਹਿੰਦੇ ਨੇ ਉਹ।
ਇੱਕ ਮੇਰੇ ਹੋਰ ਇੱਕ ਬਹੁਤ ਵੱਡਾ ਹੱਥ ਹੈ ਬਾਬਾ ਲਾਡੀ ਸ਼ਾਹ ਸਰਕਾਰ, ਬਾਬਾ ਮੁਰਾਦ ਸ਼ਾਹ ਨਕੋਦਰ ਵਾਲੇ ਜਿਹੜੇ ਆ, ਉਹਨਾਂ ਦਾ ਬੜਾ ਹੱਥ।
ਜੀ।
ਮੈਂ ਉਹਨਾਂ ਨੂੰ ਚੌਦਾਂ ਸਾਲ ਗਾਣਾ ਸੁਣਾਇਆ, ਉਹਨਾਂ ਦੇ ਨਾਲ ਹੀ ਰਹਿੰਦਾ ਸੀ, ਉਹਨਾਂ ਨੂੰ ਗਾਣਾ ਸੁਣਾਇਆ ਸੀ। ਸ਼ਾਇਦ ਹੋ ਸਕਦਾ ਇੱਦਾਂ ਉਹਨਾਂ ਦੀ ਰਹਿਮਤ ਹੋਵੇ ਜੀ।
ਜੀ, ਉਹਨਾਂ ਦੀ ਰਹਿਮਤ ਤੁਹਾਨੂੰ ਜਿਹੜੀ ਆ ਮਹਿਸੂਸ ਹੁੰਦੀ ਆ। ਸ਼ਾਗਿਰਦ ਬਹੁਤ ਸਾਰੇ ਨੇ।
ਪੂਰਾ ਕਿ ਅਧੂਰਾ ਹੈ। ਹੁਣ ਸਾਨੂੰ ਇਹ ਵੀ ਗਿਆਨ ਨਹੀਂ ਕਿ ਰੱਬ ਮੋਨਾ ਹੈ ਕਿ ਸਿੱਖ ਹੈ, ਇਹ ਵੀ ਗਿਆਨ ਨਹੀਂ ਹੈ। ਗੱਲ ਤਾਂ ਪ੍ਰੇਮ ਦੀ ਹੈ। ਮਸਤ ਬਾਬਾ ਭਗਤ ਸਿੰਘ ਜੀ ਜੈਤੇ ਵਾਲੀ ਦੇ ਹੋਏ ਆ, ਸਿਗਰਟਾਂ ਬੀੜੀਆਂ ਹੁੱਕਾ ਤੇ ਦਾੜ੍ਹੀ ਮਨਾ ਕੇ ਰੱਖਣੀ, ਕੇਸ ਮਨਾ ਕੇ ਰੱਖਣੇ। ਸੰਤ ਮਹਾਰਾਜ ਜੀ ਹਰਖੋਵਾਲੀਏ ਕਹਿੰਦੇ ਸੀ ਚੌਥੇ ਪਾਵੇ ਹੈ ਦੁਨੀਆ ਦੇ, ਜੋ ਬਚਨ ਉਹਨਾਂ ਨੇ ਕੀਤੇ ਅੱਜ ਤੱਕ ਉਹ ਸਾਰੇ ਪ੍ਰਤੱਖ ਹੋ ਰਹੇ।
ਲਾ ਦਿਓ ਉੱਤੇ ਬੁੱਲੇ ਸ਼ਾਹ ਦੇ ਲਾ ਦਿਓ ਡ- ਉਹ।
ਹੂੰ
ਔਰ ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਕਦੀ ਬੁਲਾ ਕੇ ਪੁੱਛਿਓ ਵੀ ਤੁਸੀਂ ਕਦੀ ਨਿਜ਼ਾਮੁਦੀਨ ਦੇ ਗਏ ਹੋ?
ਹੂੰ
ਕਦੀ ਤੁਸੀਂ ਅਜਮੇਰ ਸ਼ਰੀਫ ਤੇ ਜਾ ਕੇ ਗਾਇਆ? ਕਦੀ ਤੁਸੀਂ ਅਮੀਰ ਖੁਸਰੋ ਨੂੰ ਪੜ੍ਹਿਆ? ਕਦੀ ਰੂਮੀ ਬਾਰੇ ਜਾਣਿਆ? ਕਬੀਰ ਕਿਉਂ ਨਹੀਂ ਗਾਉਂਦੇ?
ਤੁਸੀਂ ਤਾਂ ਗਾਉਂਦੇ ਹੋ, ਅਮੀਰ ਖੁਸਰੋ ਗਾਉਂਦੇ ਹੋ ਤੁਸੀਂ?
ਗਾਵਾਂਗੇ, ਕਿਉਂਕਿ ਕੰਟਰੀਬਿਊਸ਼ਨ ਹੈ। ਉਹਨਾਂ ਨੇ ਸਿਗਰਟਾਂ ਥੋੜ੍ਹੀਆਂ ਪੀਤੀਆਂ, ਅਮੀਰ ਖੁਸਰੋ ਨੇ ਸਿਗਰਟਾਂ ਥੋੜ੍ਹੀਆਂ ਪਪੂਲਰ ਕੀਤੀਆਂ। ਅੱਜ ਦੇ ਜਿਹੜੇ ਬਾਬੇ ਨੇ ਜਿੰਨੇ ਵੀ ਆ, ਭਾਵੇਂ ਤੁਸੀਂ ਪਿਛਲੇ ਲੈ ਲਓ, ਭਾਵੇਂ ਅੱਜ ਲੈ ਲਓ।
ਹੂੰ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆ, ਤੂੰ ਕਹਿੰਦਾ ਨਸ਼ਾ ਉੱਥੇ ਪ੍ਰਮੋਟ ਹੁੰਦਾ ਆ। ਬਈ ਅਸੀਂ ਸਾ- ਸਾਨੂੰ ਕਾਫੀ ਸਾਲ ਹੋ ਗਏ ਜਾਂਦਿਆਂ ਨੂੰ, ਸਾਨੂੰ ਤਾਂ ਨਹੀਂ ਕੋਈ ਉੱਥੇ ਟੱਕਰਿਆ ਇੱਦਾਂ ਅੰਦਰ ਕੋਈ ਸਿਗਰਟਾਂ ਪੀਂਦਾ ਆ ਜਾਂ ਕੋਈ ਨਸ਼ਾ ਕਰਕੇ ਘੁੰਮਦਾ ਹੈ ਜਾਂ ਕੋਈ ਸ਼ਰਾਬ ਪੀਂਦਾ ਹੈ ਜਾਂ ਅੰਦਰ ਕੋਈ ਆਪਣੇ ਗਲਤ ਅਸਰ ਪੈਂਦਾ ਹੋਵੇ ਸੰਗਤ 'ਤੇ ਜਾਂ ਪੰਜਾਬ 'ਤੇ, ਸਾਨੂੰ ਤਾਂ ਨਹੀਂ ਕੋਈ ਦਿਸਿਆ। ਜੇ ਤੈਨੂੰ ਕੋਈ ਇੰਨਾ ਹੀ ਜ਼ਿਆਦਾ ਵਹਿਮ ਆ, ਜੇ ਤੈਨੂੰ ਇੰਨੀ ਕੋਈ ਸ਼ੱਕ ਆ, ਜੇ ਤੈਨੂੰ ਇੰਨਾ ਹੀ ਪੰਜਾਬ ਦਾ ਫਿਕਰ ਆ, ਵੀ ਤੂੰ ਇੱਕ ਵਾਰੀ ਜਾ ਕੇ ਜ਼ਰੂਰ ਦੇਖ ਲਈ। ਤੈਨੂੰ ਬੇਨਤੀ ਆ ਤੇ ਜ਼ਰੂਰ ਜਾ ਕੇ ਦਰਸ਼ਨ ਕਰੀ, ਨਾਲੇ ਸਲਾਮ ਕਰ ਲਈ, ਸ਼ਾਇਦ ਤੇਰਾ ਕੋਈ ਪਰਦਾ ਚੱਕ ਹੋ ਜਾਵੇ ਕਿਹੜਾ ਅਕਲ 'ਤੇ ਪਿਆ ਆ। ਕੋਈ ਤੇਰੇ ਨਾਲ ਬੈਰ ਨਹੀਂ ਸਾਡਾ, ਬਸ ਤੈਨੂੰ ਦੱਸ ਹੀ ਰਹੇ ਆ, ਕਿਉਂਕਿ ਤੂੰ ਬਿਆਨ ਸਾਡੇ ਆਸਥਾ ਨੂੰ ਥੋੜ੍ਹਾ ਜਿਹੀ ਠੇਸ ਤਾਂ ਪਹੁੰਚਦੀ ਆ, ਕਿਉਂਕਿ ਅਸੀਂ ਉਹਨਾਂ ਨੂੰ ਮੰਨਣ ਵਾਲੇ ਆ, ਸਾਰੇ ਮੰਨਣ ਵਾਲੇ ਆ ਫਕੀਰਾਂ ਨੂੰ, ਤੇ ਤੂੰ ਉਹਨਾਂ ਬਾਰੇ ਗਲਤ ਕਵੇਂ, ਉਹ ਵੀ ਨਾਮ ਲੈ ਕੇ। ਤੂੰ ਉੱਦਾਂ ਗੱਲ ਕਰੀ ਚੱਲ। ਬਥੇਰੇ ਡੇਰੇ ਆ ਕਿ ਇਹਨਾਂ ਨੂੰ ਅਸੀਂ ਵੀ ਕਹਿੰਦੇ ਨਸ਼ਾ ਪ੍ਰਮੋਟ, ਕੋਈ ਕਿਹੜੇ ਬਾਬੇ ਸਿਗਰਟਾਂ ਪੀਂਦੇ ਆ, ਸਾਈਂ ਜੀ ਦੀ ਕਾਪੀ ਕਰਦੇ ਜਾਂ ਸਾਈਂ ਜੀ ਦੇ ਵਾਂਗੂ ਭੇਸ ਵਟਾਉਂਦੇ ਆ, ਉਹਨਾਂ ਖਿਲਾਫ ਕਹਿ, ਨਾਮ ਨਾ ਲੈ ਕਿਸੇ ਦਾ ਵੀ, ਕਿਸੇ ਦੀ ਨਿੰਦਾ ਚੁਗਲੀ ਨਾ ਕਰ। ਤੂੰ ਉੱਦਾਂ ਕਹਿ ਪੰਜਾਬ 'ਚ ਇੱਦਾਂ ਹੋ ਰਿਹਾ ਆ, ਤੂੰ ਤਾਂ ਸਿੱਧਾ ਨਾਮ ਲੈ ਰਿਹਾ ਬਾਬਾ ਮੁਰਾਦ ਸ਼ਾਹ ਜੀ ਦੇ ਬਾਰੇ। ਲੋਕਾਂ ਦੀ ਬਹੁਤ ਆਸਥਾ ਆ, ਬਹੁਤ ਉਹਨਾਂ ਨੂੰ ਮੰਨਣ ਵਾਲੇ ਆ। ਤੂੰ ਜੇ ਤੈਨੂੰ ਇੰਨਾ ਹੀ ਵਹਿਮ ਆ, ਇੱਕ ਵਾਰੀ ਆ ਕੇ ਜ਼ਰੂਰ ਦੇਖੀ। ਤੇ ਫਿਰ ਤੂੰ ਗੱਲ ਕਰਦਾ ਆ ਕਿ ਗੁਰਦਾਸ ਮਾਨ ਜੀ ਬਾਬਾ ਮੁਰਾਦ ਸ਼ਾਹ ਜੀ ਤੋਂ ਜ਼ਿਆਦਾ ਉੱਪਰ ਨੇ, ਕਿ ਮੈਂ ਗੁਰਦਾਸ ਮਾਨ ਨੂੰ ਵੱਡਾ ਸਮਝਦਾ ਤੇ ਬਾਬਾ ਮੁਰਾਦ ਸ਼ਾਹ ਜੀ ਨੂੰ ਉਹਨਾਂ ਨੂੰ ਮੂਹਰੇ ਸਮਝਦਾ ਨਹੀਂ ਕੱਖ, ਇੱਦਾਂ ਤੂੰ ਕਹਿ ਰਿਹਾ ਆ। ਤੇ ਗੁਰਦਾਸ ਮਾਨ ਜੀ ਤਾਂ ਹਰ ਇੱਕ ਪਲ, ਹਰ ਇੱਕ ਮਿੰਟ ਤੇ, ਹਰ ਇੱਕ ਸਕਿੰਟ ਤੇ ਕਹਿੰਦੇ ਨੇ ਜੋ ਮਿਲਿਆ ਮੈਨੂੰ ਇੱਥੋਂ ਮਿਲਿਆ। ਉਹਨਾਂ ਤਾਂ ਗਾਣਿਆਂ ਦੇ ਵਿੱਚ ਵੀ ਕਿਹਾ ਆ, ਮਰ ਜਾਣੇ ਦਾ ਮਾਣ ਤਾਣ ਸਭ ਤੇਰੇ ਹੱਥ ਵਿੱਚ ਹੈ, ਪਰਦਾ ਕਜਲੀ ਸਾਈਆਂ ਮੇਰੀ ਚੰਗੀ ਮੰਦੀ ਦਾ। ਮਰ ਜਾਣੇ ਨੂੰ ਮਾਣ ਬਖਸ਼ ਕੇ ਲਾਡੀ ਸ਼ਾਹ ਕਹਿੰਦਾ। ਕਿਹੜੀ ਕਿਹੜੀ ਤੁਹਾਨੂੰ ਗੱਲ ਦੱਸਾਂ ਕਿਹੜੀ, ਉਹ ਉਹ ਤਾਂ ਆਪਣੇ ਯਾਰ ਦੇ ਕਦਮਾਂ ਦੀ ਧੂੜ ਬਣ ਕੇ ਬੈਠਾ ਆ।
ਇਸ਼ਕ ਨਾਲ ਰਹਿਮਤ ਕਰਦਾ ਕਿਸੇ ਨੇ ਲਿਖਣਾ ਗਾਉਣਾ ਸੀ, ਮਾਰ ਤੇ ਮਰ ਜਾਣਾ ਕਿਤੇ ਨੇ ਮੁਨਸ਼ੀ ਹੋਣਾ ਸੀ। ਉਹ ਤਾਂ ਹਰ ਇੱਕ ਪਲ ਹਰ ਇੱਕ ਬੋਲ 'ਤੇ ਸਾਈਂ ਜੀ ਦਾ ਸ਼ੁਕਰਾਨਾ ਕਰਦਾ ਪਿਆ, ਤੂੰ ਕਿੱਧਰੋਂ ਕਹੀ ਜਾਂਦਾ ਆ? ਤੂੰ ਜੇ ਤੂੰ ਬਾਬਾ ਬੁੱਲੇ ਸ਼ਾਹ ਜੀ ਦੀ ਗੱਲ ਕਰਦਾ, ਕਹਿੰਦਾ ਮੁਸਲਿਮ ਧਰਮ ਦੇ ਵਿੱਚ ਕਿ ਕਿਸੇ ਨੂੰ ਮੱਥਾ ਨਹੀਂ ਟੇਕਦੇ, ਕਿਸੇ ਨੂੰ ਅਸੀਂ ਸਲਾਮ ਨਹੀਂ ਕਰਦੇ। ਕਹਿੰਦਾ ਤੁਸੀਂ ਜੱਸੀ ਕਹਿੰਦਾ ਆ ਮਤਲਬ ਮੋਏ ਖਵਾਜਾ ਮੋਇਨੁদ্দিਨ ਜੀ ਅਜਮੇਰ ਵਾਲੀ ਸਰਕਾਰ ਹੋ ਗਏ, ਅਮੀਰ ਖੁਸਰੋ ਦੀ, ਹਜ਼ਰਤ ਅਮੀਰ ਖੁਸਰੋ ਦੀ ਗੱਲ ਕਰਦਾ ਆ, ਹਜ਼ਰਤ ਖਵਾਜਾ ਨਿਜ਼ਾਮੁদ্দিਨ ਦੀ ਗੱਲ ਕਰਦਾ। ਅਤੇ ਇੱਕ ਆਹ ਛੋਟੀ ਜਿਹੀ ਕਲਿੱਪ ਮੈਂ ਵਿੱਚ ਲਾਉਣੀ ਆ ਸੰਤਾਂ ਦੀ, ਹਰਖੋਵਾਲ ਵਾਲੇ ਸੰਤਾਂ ਦੀ, ਇਹ ਵੀ ਸੁਣ ਲਈ। ਅਤੇ ਬਾਬਾ ਫਰੀਦ ਜੀ ਕੀ ਕਹਿੰਦੇ ਨੇ ਕਬਰਾਂ ਦੇ ਬਾਰੇ ਜਾਂ ਬ੍ਰਹਮ ਗਿਆਨੀਆਂ ਦੇ ਬਾਰੇ ਜਾਂ ਸਾਧੂਆਂ ਦੇ ਬਾਰੇ ਜਾਂ ਕਿਹੜੇ ਰੱਬ ਨੂੰ ਮਨਜ਼ੂਰ ਹੋਏ ਨੇ, ਜਿਹੜੇ ਜਿਹਨੇ ਰੱਬ ਨੂੰ ਮਨਾਇਆ ਆ, ਉਹਨਾਂ ਦੇ ਬਾਰੇ ਕੀ ਕਹਿੰਦੇ ਨੇ ਬਾਬਾ ਫਰੀਦ ਜੀ। ਆਹ ਥੋੜ੍ਹੀ ਜਿਹੀ ਕਲਿੱਪ ਹੈ, ਸੁਣ ਲਿਓ।
ਤੁਸੀਂ ਮੱਥੇ ਦੀ ਗੱਲ ਕਰਦੇ ਆ, ਉਹਨਾਂ ਨੇ ਤਾਂ ਬਹੁਤ ਵੱਡੀ ਗੱਲ ਕਰ ਦਿੱਤੀ। ਕਹਿੰਦੇ ਜਿਨੀ ਪਛਾਤਾ ਸੱਚ ਚੁੰਮਾ ਪੈਰ ਮੂੰਹ, ਇਹ ਫਰੀਦ ਸਾਹਿਬ ਨੇ ਕਿਹਾ। ਜਿਹਨੇ ਸੱਚ ਦੀ ਪਛਾਣ ਕੀਤੀ ਹੈ, ਪਰਮੇਸ਼ਰ ਸਰੂਪ ਹੋ ਗਏ ਪਰਮੇਸ਼ਰ ਨਾਲ, ਉਹਨਾਂ ਦੇ ਪੈਰਾਂ ਨੂੰ ਮੈਂ ਚੁੰਮਦਾ। ਸਾਧੂ ਮਹਾਤਮਾ ਤੋਂ ਬਿਨਾਂ ਪ੍ਰਾਪਤੀ ਨਹੀਂ ਹੈ। ਸੰਸਾਰ ਵਿੱਚ ਜਿਹੜੀ ਕੋਈ ਗੱਲ ਦੁਨੀਆ 'ਚ ਕੋਈ ਕਰ ਨਹੀਂ ਸਕਦਾ, ਸਾਧੂ ਮਹਾਤਮਾ ਕਰ ਦਿੰਦੇ।
ਹਾਂਜੀ, ਸ਼ਾਇਦ ਸਮਝ ਲੱਗ ਗਈ ਹੋਵੇ ਤੈਨੂੰ jasvirjassi ਜੀ, ਭਾਜੀ ਕਵਾਂਗੇ ਤੁਹਾਨੂੰ, ਸ਼ਾਇਦ ਸਮਝ ਲੱਗ ਗਈ ਹੋਵੇ। ਤੇ ਕੀ ਕਹਿੰਦੇ ਨੇ ਬਾਬਾ ਫਰੀਦ ਜੀ, ਕੀ ਕਹਿੰਦੇ ਸੀ। ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ, ਇਹ ਵੀ ਬਚਨ ਵਿੱਚ ਦਰਜ ਨੇ, ਇਹ ਵੀ ਪੜ੍ਹ ਲਓ ਥੋੜ੍ਹਾ ਜਿਹਾ, ਇੱਥੇ ਵੀ ਤੁਸੀਂ ਥੋੜ੍ਹੀ ਜਿਹੀ ਗੌਰ ਕਰੋ ਤੇ ਉਹ ਵੀ ਕੀ ਕਹਿੰਦੇ ਨੇ। ਇੱਕ ਇੱਕ ਅਕਸ਼ਰ ਨਹੀਂ ਲੈ ਕੇ ਬੈਠੀ ਦਾ ਹੁੰਦਾ, ਜੇ ਪੜ੍ਹਨਾ ਤਾਂ ਸਾਰਾ ਪੜ੍ਹ ਲਓ ਤੇ ਸਾਰਿਆਂ 'ਤੇ ਅਸਰ ਕਰੋ ਤੇ ਕਿਹੜੀਆਂ ਗੱਲਾਂ ਉਹਨਾਂ ਨੇ ਬਾਕੀ ਵੀ ਕਹੀਆਂ ਆ, ਇੱਕ ਤੇ ਨਾ। ਠੀਕ ਹੈ ਜੀ। ਤੇ ਬਾਕੀ ਗੱਲ ਕਹਿੰਦੇ ਤੁਸੀਂ ਕਹਿੰਦੇ ਸਿਗਰਟਾਂ ਦੀ, ਜੇ ਸਿਗਰਟ ਪੀਂਦੇ ਨੇ ਤੇ ਨਸ਼ਾ ਪ੍ਰਮੋਟ ਹੁੰਦਾ ਆ, ਵੀ ਮੈਂ ਨਹੀਂ ਮੰਨਦਾ ਨਸ਼ਾ ਪ੍ਰਮੋਟ ਹੁੰਦਾ ਇੱਦਾਂ। ਆਪਾਂ ਹੋਰ ਵੀ ਸਾਧੂ ਸੰਤਾਂ ਕੋਲ ਜਾਂਦੇ ਆ, ਬਹੁਤ ਜਾਂਦੇ ਆ, ਤੁਸੀਂ ਵੀ ਗੁਰਦੁਆਰੇ ਜਾਂਦੇ, ਤੁਸੀਂ ਕਿੰਨੇ ਕੁ ਪ੍ਰਭਾਵਿਤ ਹੋਏ ਆ, ਕਿੰਨੇ ਕੁ ਤੁਸੀਂ ਸੰਤ ਬਣ ਗਏ ਆ ਉਹਨਾਂ ਵੱਲ ਦੇਖ ਕੇ। ਘਰ ਦੇ ਵਿੱਚ ਆਪਣੇ ਦਾਦੇ ਪੜਦਾਦੇ ਹੁੰਦੇ ਸੀ ਪਹਿਲਾਂ, ਬਜ਼ੁਰਗ ਹੁੰਦੇ ਸੀ, ਉਹ ਹੁੱਕਾ ਪੀਂਦੇ ਹੁੰਦੇ ਸੀ ਉਸ ਜ਼ਮਾਨੇ ਦੇ ਵਿੱਚ, ਅਤੇ ਆਪਾਂ ਕਿੰਨਾ ਕੁ ਹੁੱਕਾ ਪੀਣ ਲੱਗ ਗਏ ਉਹਨਾਂ ਵੱਲ ਦੇਖ ਕੇ। ਤੇਰੇ ਵੀ ਸ਼ਾਇਦ ਪੀਂਦੇ ਹੋਣਗੇ ਘਰੇ ਕੋਈ, ਪਹਿਲੇ ਬੁੜੇ ਸਾਰੇ ਹਰ ਇੱਕ ਪੀਂਦੇ ਹੀ ਸੀ, ਅਤੇ ਤੁਹਾਡੇ ਕਿੰਨੇ ਕੁ ਪੀਣ ਲੱਗ ਗਏ ਹੋਣਗੇ, ਆਪਾਂ ਕਿੰਨੇ ਕੁ ਲੱਗ ਪਏ ਹੋਣ। ਉਹ ਤਾਂ ਸਵੇਰ ਨੂੰ ਉੱਠ ਕੇ ਆਪਣੇ ਬਜ਼ੁਰਗ ਪਾਠ ਵੀ ਕਰਦੇ ਸੀ, ਅਗਲੇ ਤਿੰਨ ਵਜੇ ਉੱਠ ਜਾਂਦੇ ਸੀ, ਆਪਾਂ ਕਿੰਨਾ ਕੁ ਕਰਕੇ ਉਹਨਾਂ ਨੂੰ ਵੱਲ ਦੇਖ ਕੇ ਉੱਠਣ ਲੱਗ ਗਏ। ਇਹ ਗੱਲਾਂ ਇੱਕ ਫਿਊਲ ਗੱਲਾਂ ਆ, ਕਿਹੜੇ ਮਤਲਬ ਆਪਾਂ ਕਹਿ ਲਈਏ ਤੇ ਕਿਸੇ ਵੱਲ ਦੇਖ ਕੇ ਆਪਾਂ ਨਸ਼ਾ ਕਰਨ ਲੱਗ, ਨਹੀਂ ਉਹ ਬਈ। ਬਾਕੀ ਤੂੰ ਸਲਮਾਨ ਖਾਨ ਦੇ ਨਾਲ ਤੇਰੀ ਮੈਂ ਵੀਡੀਓ ਦੇਖੀ ਸੀ ਇੱਕ, ਤੂੰ ਉਹਨਾਂ ਨੂੰ ਕਰੀਬੀ ਹੋਊਗਾ ਸ਼ਾਇਦ ਤੂੰ ਉਹਨਾਂ ਦਾ ਵੀ। ਉਹ ਤੇ ਜੇ ਬੰਦੇ ਨੂੰ ਇੰਨਾ ਹੀ ਫਿਕਰ ਆ, ਨਸ਼ੇ ਤੋਂ ਦੁਨੀਆ ਨੂੰ ਬਚਾਉਣਾ ਚਾਹੁੰਦਾ, ਪੰਜਾਬ ਨੂੰ ਬਚਾਉਣਾ ਚਾਹੁੰਦਾ, ਇੰਡੀਆ ਨੂੰ ਬਚਾਉਣਾ ਚਾਹੁੰਦਾ, ਕਿ ਤੈਨੂੰ ਇੰਨਾ ਹੀ ਫਿਕਰ ਆ, ਤੂੰ ਕਿਉਂ ਉਹਨਾਂ ਨਾਲ ਰਿਲੇਸ਼ਨ ਰੱਖਦਾ ਆ? ਉਹ ਤਾਂ ਤੰਬਾਕੂ ਦੀਆਂ ਐਡਾਂ ਕਰਦੇ ਆ, ਸਾਰੀ ਦੁਨੀਆ 'ਚ ਪ੍ਰਮੋਟ ਕਰਦੇ ਉਹਨੂੰ, ਤੇ ਉਹ ਸ਼ਰੇਆਮ ਪ੍ਰਮੋਟ ਕਰਦੇ, ਤੂੰ ਕਿਉਂ ਉਹਨਾਂ ਨੂੰ ਮਿਲਦਾ ਫਿਰ? ਹੁਣ ਤੂੰ ਕਹਿ ਰਿਹਾ ਨਸ਼ੇ ਦੇ ਬਾਰੇ ਮੈਂ ਐਂ ਆ ਤੇ ਮੈਂ ਉਹ ਆ, ਮੈਂ ਨਸ਼ੇ ਨੂੰ ਰੋਕਣਾ ਚਾਹੁੰਦਾ, ਮੈਨੂੰ ਮੈਨੂੰ ਸਿਗਰਟ ਤੋਂ, ਮੈਂ ਸਿਗਰਟ ਵਾਲੇ ਬੰਦੇ ਨੂੰ ਘਰੇ ਨਹੀਂ ਵੜਨ ਦਿੰਦਾ, ਮੈਂ ਇੱਦਾਂ ਆ, ਮੈਂ ਉੱਦਾਂ ਆ। ਆਹ ਸੁਣਿਓ ਮਾਈਕ ਜੱਸੀ ਦੀ ਵੀ ਕਲਿੱਪ
ਸਮੋਕ ਵਾਲੇ ਬੰਦੇ ਨੂੰ ਘਰ ਨਹੀਂ ਵੜਨ ਦਿੰਦਾ।
ਕਿ ਮੈਂ ਸਿਗਰਟ ਵਾਲੇ ਬੰਦੇ ਨੂੰ ਅੰਦਰ ਨਹੀਂ ਵੜਨ ਦਿੰਦਾ। ਥੋੜ੍ਹੀ ਜਿਹੀ ਸੁਣੋ,
ਘਰ ਨਹੀਂ ਵੜਨ ਦਿੰਦੇ।
ਆਮ ਸੌਰੀ, ਘਰ ਵੀ ਨਹੀਂ ਵੜਨ ਦਿੰਦਾ ਜਦੋਂ ਕਦੀ।
ਹਨਾ, ਠੀਕ ਆ ਜੀ, ਆਹ ਸੁਣ ਲਈ। ਹੁਣ ਤੁਸੀਂ ਦੱਸੋ ਕਿ ਕੱਲ੍ਹ ਨੂੰ ਇਹਨੂੰ ਐਡ ਮਿਲ ਜਾਵੇ ਕੋਈ ਪੰਜ ਸੱਤ ਕਰੋੜ ਦੀ ਕਿਸੇ ਵੀ ਕੰਪਨੀ ਦੀ, ਸਿਗਰਟ ਦੀ ਜਾਂ ਤੰਬਾਕੂ ਦੀ ਜਾਂ ਕਿਸੇ ਸ਼ਰਾਬ ਦੀ, ਇਹ ਕਰੂਗਾ ਨਹੀਂ? ਇਹ ਕਰੂਗਾ, ਫੇਰ ਪ੍ਰਮੋਟ ਆਪ ਕਰੂਗਾ, ਕਿਉਂਕਿ ਇਹਨੂੰ ਪੈਸਾ ਮਿਲਦਾ ਪਿਆ, ਫੇਰ ਇਹਨੇ ਪ੍ਰਮੋਟ ਕਰਨਾ ਆ। ਸਲਮਾਨ ਖਾਨ ਹੋਣੀ ਜੀ ਕਰਦੇ ਪਏ, ਸਾਰੇ ਕਰਦੇ ਪਏ ਆ, ਜਿੰਨੇ ਵੀ ਐਕਟਰ ਵੱਡੇ ਜਿਹਨਾਂ ਨਾਲ ਰਿਲੇਸ਼ਨ ਰੱਖਦਾ, ਇਹ ਉਹਨਾਂ ਨੂੰ ਉਹਨਾਂ ਨੂੰ ਮਿਲਦਾ, ਫਿਰ ਉਹਨਾਂ ਨੂੰ ਮਿਲ ਨਾ ਤੂੰ ਕਿਸੇ ਨੂੰ ਵੀ। ਹਾਂ, ਬਾਕੀ ਤੂੰ ਕਹਿੰਦਾ ਆ ਸਰਦੂਲ ਸਿਕੰਦਰ ਜੀ ਹੋਏ, ਬਾਕੀ ਜਿੰਨੇ ਵੀ ਹੋਏ ਕਲਾਕਾਰ, ਸਾਰੇ ਸਾਈਂ ਜੀ ਦੇ ਮੁਰੀਦ ਸੀ, ਸਾਈਂ ਜੀ ਨੂੰ ਮੰਨਣ ਵਾਲੇ ਸੀ। ਵੀ ਤੂੰ ਇਕੱਲਾ ਹੀ ਸਿਆਣਾ ਆ ਇੰਡਸਟਰੀ ਦੇ ਵਿੱਚ, ਤੂੰ ਇਕੱਲਾ ਹੀ ਸਿਆਣਾ, ਬਾਕੀ ਸਾਰੇ ਪਾਗਲ ਸੀ। ਹੰਸਰਾਜ ਜੀ ਹੰਸ, ਸਰਦੂਲ ਸਿਕੰਦਰ, ਫਿਰੋਜ਼ ਖਾਨ, ਮਾਸਟਰ ਸਲੀਮ, ਹੋਰ ਕਿੰਨੇ ਕਲਾਕਾਰ ਆ ਇਹ ਸਾਰੇ। ਮਤਲਬ ਕਿਸੇ ਨੂੰ ਕੋਈ ਗਿਆਨ ਹੀ ਨਹੀਂ ਸੀ, ਤੈਨੂੰ ਇਕੱਲੇ ਹੀ ਗਿਆਨ, ਇਕੱਲੇ ਨੂੰ ਗਿਆਨ ਆ, ਹੱਦ ਹੋ ਗਈ ਹੈ। ਤੇ ਬਾਕੀ ਤੂੰ ਗੱਲ ਕਰਦਾ ਆ ਬਾਬਾ ਮੁਰਾਦ ਸ਼ਾਹ ਜੀ ਜਾਣ ਵਾਲੇ ਜਿਹੜੇ ਜਾਂਦੇ ਨੇ ਉਹ ਪਾਗਲ ਨੇ। ਤੇਰਾ ਮੇਰੇ ਹਿਸਾਬ ਨਾਲ kapilsharma ਦੇ ਨਾਲ ਕਾਫੀ ਲਾਗੇ ਦਾ ਰਿਸ਼ਤਾ ਆ ਜਾਂ ਕਾਫੀ ਤੇਰਾ ਪਿਆਰ ਆ ਉਹ ਫੈਮਿਲੀ ਦੇ ਨਾਲ, ਤੇ ਸ਼ਾਇਦ ਤੈਨੂੰ ਉਹਨਾਂ ਦੀ ਵਾਈਫ ਦਾ ਪਤਾ ਹੋਵੇ ਕਪਲ ਦੀ। ਤੇ ਜੇ ਤੂੰ ਤੈਨੂੰ ਪਤਾ ਆ ਤੇਰੇ ਕੋਲ ਮੇਰੀ ਆ ਵੀਡੀਓ ਪਹੁੰਚ ਗਈ, ਤਾਂ ਇੱਕ ਵਾਰੀ ਉਹਨਾਂ ਦੀ ਵਾਈਫ the I D 'ਚ ਜਾ ਕੇ ਜ਼ਰੂਰ ਦੇਖੀ ਤੇ ਸਾਈਂ ਜੀ ਦੀ ਤਸਵੀਰ, ਮੈਂ ਵੀ ਇਸ ਦੇ ਵਿੱਚ ਥੋੜ੍ਹੀ ਕਲਿੱਪ ਲਾਊਂਗਾ, ਤੇ ਸਾਈਂ ਜੀ ਦੀ ਤਸਵੀਰ, ਸਾਈਂ ਜੀ ਨੂੰ ਮੰਨਣ ਵਾਲੇ ਸੀ। ਕਪਲ ਆਪ ਜਾਂਦਾ ਆ ਬਾਬਾ ਮੁਰਾਦ ਸ਼ਾਹ ਜੀ ਦੇ ਸਲਾਮ ਕਰਨ ਸਾਈਂ ਜੀ ਦੇ ਦਰਬਾਰ ਦੇ ਵਿੱਚ, ਉਹਨਾਂ ਦੀ ਘਰਵਾਲੀ ਕਪਲ ਦੀ, ਉਹ ਹਜੇ ਵੀ ਸਲਾਮ ਉਹਨਾਂ ਨੂੰ ਮੰਨਦੀ ਆ। ਵੀ ਤੂੰ ਕਿਹੜੇ ਚੱਕਰਾਂ 'ਚ ਪਿਆ? ਤੂੰ ਮਿਲਦਾ ਸਾਰਿਆਂ ਉਹਨਾਂ ਨੂੰ ਆ ਜਿਹੜੇ ਸਾਈਂ ਜੀ ਦੇ ਦਰਬਾਰ ਆ, ਤੇ ਤੂੰ ਉਹਨਾਂ ਨੂੰ ਮੰਦਾ ਚੰਗਾ ਕਹਿ ਰਿਹਾ। ਤੂੰ ਯਾਰ ਮਸ਼ਹੂਰੀ ਲੈਣੀ ਆ, ਤੂੰ ਆਪਣੇ ਕੰਮ 'ਤੇ ਤੈਲ ਲੈ, ਆਪਣੀ ਗਾਇਕੀ ਸਾਨੀ ਲਾ। ਤੂੰ ਹੀਰ ਬਹੁਤ ਵਧੀਆ ਗਾਉਂਦਾ ਆ jasvirjassi ਦੀ, ਇਹ ਨਹੀਂ ਆਪਾਂ ਉਹਨਾਂ ਨਾਲ ਕੋਈ ਵੈਰ ਆ ਜੱਸੀ ਨਾਲ। jasvirjassi ਹੀਰ ਬਹੁਤ ਵਧੀਆ ਗਾਉਂਦਾ, ਕਿਹ ਤੋਂ ਪ੍ਰਭਾਵਿਤ ਹੋ ਕੇ ਗਾਉਣ ਲੱਗਾ ਸੀ ਪਤਾ ਹੋਵੇ ਸ਼ਾਇਦ, ਸ਼ਾਇਦ ਜੱਸੀ ਨੂੰ ਵੀ ਪਤਾ ਹੋਵੇ। ਉਸਤਾਦ ਪੂਰਨ ਸ਼ਾਹ ਕੋਟੀ ਬਹੁਤ ਵਧੀਆ ਹੀਰ ਗਾਉਂਦੇ ਸੀ। ਸਾਈਂ ਲਾਡੀ ਸ਼ਾਹ ਜੀ ਹੀਰ ਸੁਣਦੇ ਹੁੰਦੇ ਸੀ। ਸਾਈਂ ਲਾਡੀ ਸ਼ਾਹ ਜੀ ਕਹਿੰਦੇ ਹੁੰਦੇ ਸੀ, ਜਿਹਨੇ ਸੁਣ ਲਈ ਹੀਰ ਉਹ ਬਣ ਕੇ ਫਕੀਰ, ਜਿਹਨੇ ਪੜ੍ਹ ਲਈ ਹੀਰ ਉਹ ਬਣ ਕੇ ਫਕੀਰ। ਤੇ ਉਸਤਾਦ ਪੂਰਨ ਸ਼ਾਹ ਕੋਟੀ ਜੀ ਨੇ ਸਾਈਂ ਜੀ ਨੂੰ ਹੀਰ ਰਿਕਾਰਡ ਕਰਕੇ ਦਿੱਤੀ ਸੀ ਉਦੋਂ ਕਿ ਸਾਈਂ ਜੀ ਸੁਣਦੇ ਰਹਿਣ, ਤੇ ਪੂਰਨ ਸ਼ਾਹ ਕੋਟੀ ਜੀ ਹੀਰ ਗਾਉਂਦੇ ਸੀ, ਉਹ ਤੋਂ ਪ੍ਰਭਾਵਿਤ ਹੋ ਕੇ ਜੱਸੀ ਵੀ ਹੀਰ ਗਾਉਣ ਲੱਗਾ। ਜੱਸੀ ਬਹੁਤ ਵਧੀਆ ਹੀਰ ਗਾਉਂਦਾ ਆ, ਸ਼ਾਇਦ ਜੱਸੀ ਨੂੰ ਪਤਾ ਹੋਵੇ। ਕਿ ਬਾਕੀ ਗੱਲ ਨਸ਼ੇ ਦੀ, ਜਦ ਕਿਹੜਾ ਬ੍ਰਹਮ ਗਿਆਨੀ ਹੈ ਜਿਹਨਾਂ ਨੂੰ ਬ੍ਰਹਮ ਦੇ ਨਾਲ ਹੋ ਜਾਂਦਾ, ਉਹ ਖਾਣ ਪੀਣ ਦੀਆਂ ਗੱਲਾਂ ਤਾਂ ਇੱਕ ਸਰੀਰ ਦੇ ਨਾਲ ਆ, ਸਰੀਰ ਦੇ ਨਾਲ ਖਾਣ ਪੀਣ ਆਪਣੇ ਸਰੀਰ ਦੇ ਨਾਲ ਆ। ਜਿਹੜਾ ਨਾਮ ਜਪਣਾ ਆ ਉਹ ਪਰਮਾਤਮਾ ਨੂੰ ਆਪਣੇ ਖਾਣ ਪੀਣ ਦਾ ਕੋਈ ਮਤਲਬ ਹੀ ਨਹੀਂ। ਉਹ ਭਾਵੇਂ ਤੂੰ ਸਿਗਰਟ ਪੀ, ਭਾਵੇਂ ਸ਼ਰਾਬ ਪੀ, ਜੋ ਮਰਜ਼ੀ ਕਰ, ਜਿਹੜਾ ਤੂੰ ਰੱਬ ਨਾਲ ਸਿੱਧਾ ਤੇਰੀ ਰੱਬ ਨਾਲ ਬਿਰਤੀ ਜੁੜਦੀ ਆ, ਫਿਰ ਤੈਨੂੰ ਇਹ ਛੋਟੀਆਂ ਗੱਲਾਂ ਆ ਇਹ ਕਿ ਉਹ ਨਸ਼ਾ ਕਰਦਾ ਸੀ ਤੇ ਉਹਨੂੰ ਨਹੀਂ ਮੈਂ ਮੰਨਦਾ। ਤੇ ਮੈਂ ਸਾਡੇ ਗੁਰੂ ਪੀਰ ਤਾਂ ਇਹ ਕਹਿ ਗਏ ਆ, ਜੇ ਮਨ ਹੋਵੇ ਚੰਗਾ ਰੋਟੀ ਮੈਂ ਗੰਗਾ। ਤੂੰ ਕਿੱਥੇ ਤੁਰਿਆ ਫਿਰਦਾ ਬਈ, ਹੈਂ? ਤੇ ਉੱਦਾਂ ਤੂੰ ਕਹਿੰਦਾ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਤੂੰ ਨਹੀਂ ਕਹਿੰਦਾ, ਬਾਬਾ ਬੁੱਲੇ ਸ਼ਾਹ ਜੀ ਕਹਿੰਦੇ ਆ। ਤੂੰ ਬਾਬਾ ਬੁੱਲੇ ਸ਼ਾਹ ਜੀ ਦੀ ਗੱਲ ਪਲਾਉਂਗਾ ਮੈਂ। ਬਾਬਾ ਬੁੱਲੇ ਸ਼ਾਹ ਜੀ ਕਹਿੰਦੇ ਨੇ ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਨਾ ਢਾਵੀਂ ਦਿਲ ਬੰਦੇ ਦਾ, ਰੱਬ ਦਿਲਾਂ ਵਿੱਚ ਰਹਿੰਦਾ। ਤੂੰ ਗੱਲ ਬਾਬਾ ਬੁੱਲੇ ਸ਼ਾਹ ਜੀ ਦੀ ਕਰਦਾ ਆ ਤੇ ਦਿਲ ਤੂੰ ਕਈਆਂ ਦੇ ਤੋੜਦਾ ਫਿਰਦਾ ਆ ਕਿ ਉਹ ਬਾਬੇ ਮੁਰਾਦ ਸ਼ਾਹ ਦੇ ਕਿੰਨੀ ਕਿੰਨੇ ਲੋਕਾਂ ਦੀ ਆਸਥਾ ਆ ਬਈ ਉੱਥੇ। ਤੂੰ ਕਿਉਂ ਦਿਲ ਤੋੜ ਰਿਹਾ ਫੇ ਕਿਸੇ ਦੇ? ਜੇ ਤੈਨੂੰ ਇੰਨਾ ਹੀ ਗਿਆਨ ਆ ਸੂਫੀ ਸੰਤਾਂ ਦੇ ਨਾਲ, ਇਹ ਸੂਫੀ ਸੰਤਾਂ ਨੂੰ ਤੂੰ ਪੜ੍ਹਦਾ ਆ, ਤੂੰ ਗਾਉਂਦਾ ਆ, ਫਿਰ ਤੂੰ ਉਹਨਾਂ ਦੀ ਗੱਲਾਂ 'ਤੇ ਥੋੜ੍ਹਾ ਜਿਹਾ ਅਸਰ ਵੀ ਕਰ, ਨਾ ਕਿਸੇ ਨੂੰ ਮਾੜਾ ਚੰਗਾ ਕਹਿ, ਆਪਣੀ ਮੌਜ ਲੈ। ਮਾਨ ਸਾਹਿਬ ਤਾਂ ਕਹਿੰਦੇ ਨੇ ਆਹ ਉਹ ਬੰਦਾ ਉਹ ਕਰ ਰਿਹਾ, ਕੋਈ ਉਹ ਕਰ ਰਿਹਾ, ਕਹਿੰਦਾ ਸਾਰੇ ਜੱਬਾਂ 'ਚ ਹੀ ਪਾ ਰਹੇ ਆ, ਰੱਬ ਦੀ ਗੱਲ ਤਾਂ ਕੋਈ ਕਰਦਾ ਨਹੀਂ, ਜੱਬ ਦੀ ਗੱਲ ਹੀ ਕਰਦੇ ਆ। ਫਿਰ ਤੂੰ ਵੀ ਜੱਬ ਦੀ ਗੱਲ ਕੀਤੀ। ਉਹ ਕਿਹੜੇ ਚੈਨਲ 'ਤੇ ਤੂੰ ਜਾ ਕੇ ਇੰਟਰਵਿਊ ਦਿੱਤੀ, ਉਸਨੇ ਸਿਮਰਨਜੀਤ ਮੱਕੜ ਨੇ, ਤੁਸੀਂ ਚੈਨਲ ਉਹਦੇ 'ਤੇ ਵੀ ਜਾ ਕੇ ਦੇਖ ਲਿਓ ਕਿਹੜੇ ਮੇਰੀ ਵੀਡੀਓ ਦੇਖਦੇ ਆ, ਇੱਕ ਵਾਰੀ ਦੇਖਿਓ, ਉਹਨੇ ਧਰਮ ਦੇ ਨਾਂ 'ਤੇ ਹੀ ਚੈਨਲ ਚਲਾਇਆ ਆ, ਹਰ ਇੱਕ ਧਰਮ ਦੀ ਗੱਲ ਕਰਦਾ, ਖਬਰ ਉਹ ਤੋਂ ਕੋਈ ਹੈ ਹੀ ਨਹੀਂ ਹੋਰ। ਵੀ ਤੂੰ ਗੱਲ ਕਰਨੀ ਖਬਰ ਦਾ, ਤੂੰ ਵਧੀਆ ਰਿਪੋਰਟਰ ਆ, ਤੂੰ ਹੋਰ ਕੋਈ ਗੱਲ ਕਰ, ਤੂੰ ਧਰਮ ਦੇ ਨਾਂ 'ਤੇ ਕਿਉਂ ਕਿਸੇ ਲੋਕਾਂ ਨੂੰ ਲੜਾ ਰਿਹਾ? ਕਦੀ ਕਿਸੇ ਨੂੰ ਹਿੰਦੂ ਧਰਮ ਦੇ ਲੋਕਾਂ ਨੂੰ ਲਿਆਉਂਦਾ, ਕਦੀ ਬਾਬਾ ਮੁਰਾਦ ਸ਼ਾਹ ਦਾ ਸਵਾਲ ਜਾਣ ਕੇ ਪੁੱਛੂ, ਕਦੀ ਕਿਸੇ ਤੋਂ ਪੁੱਛੂ। ਤੂੰ ਬਈ ਆਪਣੀ ਗੱਲ ਕੰਮ ਕਰ। ਤੇ ਬਾਕੀ ਗੱਲ ਤੂੰ ਸਿਗਰਟਾਂ ਦੀ ਗੱਲ ਕਰਦਾ, ਵੀਡੀਓ ਲੰਬੀ ਹੋ ਰਹੀ ਆ, ਬਾਕੀ ਤੂੰ ਸਿਗਰਟਾਂ ਦੀ ਗੱਲ ਕਰਦਾ ਆ। ਆਹ ਥੋੜ੍ਹੀ ਜਿਹੀ ਕਲਿੱਪ ਲਾਉਣੀ ਆ ਮੈਂ, ਸੁਣ ਲਈ ਸੰਤਾਂ ਦੀ, ਧਿਆਨ ਨਾਲ ਸੁਣੀ ਇਹ ਵਾਲੀ ਗੱਲ, ਸ਼ਾਇਦ ਖਾਨੇ ਤੇਰੇ ਪੈ ਜਾਵੇ, ਪਰਦੇ ਚੱਕ ਹੋ ਜਾਣ ਕਿ ਤੂੰ ਸਭ ਨੂੰ ਮਾੜਾ ਚੰਗਾ ਕਹਿਣ ਨਾਲੋਂ ਅੱਗੇ ਤੋਂ ਪਰਹੇਜ਼ ਕਰੇ। ਆ ਸੁਣ ਲਈ ਥੋੜ੍ਹੀ ਜਿਹੀ।
ਉਹਨਾਂ ਦੇ ਨੌਏ ਇੰਦਰੇ ਅੰਮ੍ਰਿਤ ਬਰਸਾਉਂਦੇ ਆ।
ਤਾਂ ਜਿਹੜਾ ਹੋਰ ਹੈ ਬਾਕੀ ਦੁਨੀਆ ਉਹਨਾਂ ਦੇ ਨਾਲ ਲੱਗ ਕੇ ਇਹ ਅਪਵਿੱਤਰ ਹੋ ਜਾਂਦੀ ਹੈ। ਮਹਾਤਮਾ ਨਾਲ ਚਾਹੇ ਸਿਗਰਟ ਲੱਗ ਗਈ, ਚਾਹੇ ਹੁੱਕਾ ਲੱਗ ਗਿਆ, ਚਾਹੇ ਅਪਵਿੱਤਰ ਤੇ ਅਪਵਿੱਤਰ ਚੀਜ਼ ਲੱਗ ਗਈ, ਪਵਿੱਤਰ ਕਰ ਦਿੱਤੀ। ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ, ਮੈਂ ਕੋਲੋਂ ਨਹੀਂ ਕਹਿੰਦਾ ਹੁੰਦਾ, ਕੋਲੋਂ ਕਹਿੰਦੇ ਤੇ ਕਿੰਤੂ ਪਰੰਤੂ ਲੋਕਾਂ ਨੇ ਕਰਨਾ। ਗੁਰੂ ਗ੍ਰੰਥ ਸਾਹਿਬ ਤੇ ਉਂਗਲ ਨਹੀਂ ਕਿਸੇ ਦੀ। ਗੁਰੂ ਗ੍ਰੰਥ ਸਾਹਿਬ ਦਾ ਬਚਨ ਹੈ, ਤਿੰਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ। ਜੋ ਵੀ ਖਾਧਾ, ਜੋ ਨਾਮ ਹਰ ਰਾਤੇ, ਜਿਹੜੇ ਨਾਮ ਨਾਲ ਰੱਤੇ ਹੋਏ ਆ, ਜਿਹੜੀ ਚੀਜ਼ ਉਹਨਾਂ ਨੇ ਖਾਧੀ ਅਪਵਿੱਤਰ ਵੀ ਹੋਈ, ਪਵਿੱਤਰ ਹੋ ਗਈ। ਮਸਤ।
ਹਾਂਜੀ, ਕਿਹੋ ਜਿਹੀ ਲੱਗੀ ਕਲਿੱਪ? ਅੱਜ jasvirjassi ਤੱਕ ਪਹੁੰਚਾ ਦਿਓ ਕਿ ਮਸਤ ਹੁੰਦੇ ਕੀ ਹੈ, ਫਕੀਰ ਹੁੰਦੇ ਕੀ ਹੈ। ਇਹ ਸਿਗਰਟਾਂ ਸੁਗਟਾਂ ਮਾਸ ਮੂਸ ਇਹ ਥੱਲੜੇ ਲੈਵਲ ਦੀਆਂ ਗੱਲਾਂ ਆ। ਜਦੋਂ ਬੰਦਾ ਉੱਪਰਲੇ ਲੈਵਲ 'ਤੇ ਚੱਲ ਜਾਏ ਫਿਰ ਸਭ ਕੁਝ ਛੋਟਾ ਹੋ ਜਾਂਦਾ ਆ। ਇਹ ਇੱਕ ਛੋਟਾ ਜਿਹਾ jasvirjassi ਨੂੰ ਸੁਨੇਹਾ ਸੀ, ਤੁਸੀਂ ਪਹੁੰਚਾ ਦਿਓ, ਸ਼ੇਅਰ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਇੱਕ ਵਾਰੀ, ਉਸ ਤੱਕ ਪਹੁੰਚ ਜਾਵੇ ਇਹ ਗੱਲਬਾਤ। ਜੇ ਕੋਈ ਗਲਤ ਕਿਸੇ ਨੂੰ ਠੇਸ ਪਹੁੰਚੀ ਹੋਵੇ ਮੇਰੀ ਗੱਲ ਤੋਂ, ਜੱਸੀ ਨੂੰ ਵੀ ਠੇਸ ਪਹੁੰਚੀ ਹੋਵੇ ਜਾਂ ਕਿਸੇ ਨੂੰ ਵੀ ਠੇਸ ਪਹੁੰਚੀ ਹੋਵੇ, ਤੇ ਤੁਹਾਡਾ ਦਾਸ ਆ, ਮਾਫ ਕਰਨਾ। ਆਪਾਂ ਕਿਸੇ ਨੂੰ ਦੁੱਖ ਨਹੀਂ ਪਹੁੰਚਾਉਣਾ ਚਾਹੁੰਦੇ, ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੇ, ਕਿਉਂਕਿ ਇਹਨਾਂ ਨੇ ਬਾਬਾ ਮੁਰਾਦ ਸ਼ਾਹ ਜੀ ਦੇ ਬਾਰੇ ਕਿਹਾ ਸੀ, ਇਸ ਕਰਕੇ ਮੈਨੂੰ ਵੀਡੀਓ ਬਣਾਉਣੀ ਪਈ, ਕਿਉਂਕਿ ਸਾਨੂੰ ਦੁੱਖ ਲੱਗਦਾ ਆ ਕੋਈ ਸਾਡੇ ਪੀਰੋ ਪੀਰਾਂ ਨੂੰ, ਮੁਰਸ਼ਿਦਾਂ ਨੂੰ ਮਾੜਾ ਚੰਗਾ ਕਵੇ, ਕਿਉਂਕਿ ਉਹਦਾ ਤੇ ਸਭ ਨੂੰ ਸਾਂਝਾ ਸੰਦੇਸ਼ ਦਿੱਤਾ ਆ, ਸਾਂਝਾ ਸੰਦੇਸ਼ ਆ, ਸਭ ਧਰਮਾਂ ਦਾ ਸਤਿਕਾਰ ਆ। ਇਹ ਕਹਿੰਦਾ ਆ ਇਹ ਕੋਈ ਧਰਮ ਨਹੀਂ ਵੀ ਫੱਕਰਾਂ ਦਾ, ਮਸਤਾਂ ਦਾ ਕੋਈ ਧਰਮ ਨਹੀਂ ਹੁੰਦਾ, ਸਭ ਦਾ ਸਤਿਕਾਰ ਹੁੰਦਾ ਉੱਥੇ। ਇੱਕ ਵਾਰੀ ਫਿਰ ਜੇ ਕੋਈ ਕਿਸੇ ਨੂੰ ਠੇਸ ਪਹੁੰਚੀ ਆ ਤਾਂ ਮਾਫ ਮਾਫੀ ਚਾਹੁੰਦਾ ਆ। ਜੈ ਮਸਤਾਂ ਦੀ।